ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ। ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਘਰ ਵਿੱਚ ਵਧੀਆ ਵਾਤਾਵਰਣ ਬਣਿਆ ਰਹੇ, ਇਸ ਲਈ ਲੋਕ ਅਕਸਰ ਬਾਲਕੋਨੀ ਬਣਾਉਣਾ ਪਸੰਦ ਕਰਦੇ ਹਨ। ਆਓ ਜਾਣਦੇ ਹਾਂ ਬਾਲਕੋਨੀ ਬਣਾਉਣ ਨਾਲ ਜੁੜੀਆਂ ਸਾਰੀਆਂ ਗੱਲਾਂ। ਬਾਲਕੋਨੀ ਕਈ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਿ ਕੈਂਟੀਲੀਵਰ ਵਾਲੀ ਬਾਲਕੋਨੀ ਜਾਂ ਫਿਰ ਹੰਗ ਬਾਲਕੋਨੀ, ਜੋ ਘਰ ਤੋਂ ਬਾਹਰ ਨਿਕਲਿਆ ਹੋਇਆ ਸਟਰਕਚਰ ਹੁੰਦਾ ਹੈ ਅਤੇ ਇਹ ਰਾਡ ਦੀ ਸਹਾਇਤਾ ਨਾਲ ਟਿਕਿਆ ਹੁੰਦਾ ਹੈ। ਸਟੈਕਡ ਬਾਲਕੋਨੀ, ਜਿਸ ਵਿੱਚ ਪਿੱਲਰ ਦੀ ਸਹਾਇਤਾ ਨਾਲ ਦੋ ਜਾਂ ਉਸ ਤੋਂ ਜ਼ਿਆਦਾ ਬਾਲਕੋਨੀਆਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਹਨ। ਲਾਜੀਆ ਬਾਲਕੋਨੀ, ਇਹਨਾਂ ਵਿੱਚ ਛੱਜਾ ਹੁੰਦਾ ਹੈ ਅਤੇ ਇਸ ਨੂੰ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਰੇਲਿੰਗਾਂ ਤੋਂ ਬਣਾ ਸਕਦੇ ਹੋ, ਜਿਵੇਂ ਕਿ ਕੰਕਰੀਟ, ਸਟੀਲ ਦੀ ਰੇਲਿੰਗ ਜਾਂ ਫਿਰ ਸ਼ੀਸ਼ੇ ਦੀ। ਧਿਆਨ ਰਹੇ, ਰੇਲਿੰਗ ਦੀ ਉਚਾਈ ਨੂੰ 3.5 ਤੋਂ 4 ਫੁੱਟ ਰੱਖਣਾ ਜ਼ਰੂਰੀ ਹੈ ਤਾਂ ਕਿ ਕੋਈ ਦੁਰਘਟਨਾ ਨਾ ਹੋ ਸਕੇ। ਅੱਜ ਕੱਲ੍ਹ ਬਾਲਕੋਨੀ ਗਾਰਡਨ ਵੀ ਕਾਫੀ ਪ੍ਰਚਲਨ ਵਿੱਚ ਹੈ, ਤਾਂ ਉਸ ਨੂੰ ਬਣਾਉਣ ਲਈ ਮਾਹਰ ਤੋਂ ਬਾਲਕੋਨੀ ਦੀ ਮਜ਼ਬੂਤੀ ਦੀ ਜਾਂਚ ਕਰਵਾਓ। ਪਾਣੀ ਦੇ ਰਿਸਾਅ ਜਾਂ ਸਲਾਬ ਤੋਂ ਬਚਣ ਲਈ ਸਭ ਤੋਂ ਪਹਿਲਾਂ ਸਟਰਕਚਰ ਦੀ ਵਾਟਰਪ੍ਰੂਫਿੰਗ ਕਰਵਾਓ। ਅਜਿਹੇ ਵਿੱਚ ਤੁਸੀਂ ਅਲਟ੍ਰਾਟੈੱਕ ਦੇ ਵੈਦਰ ਪ੍ਰੋ ਹਾਈ ਫਲੈਕਸ ਦੀ ਵਰਤੋਂ ਵੀ ਕਰ ਸਕਦੇ ਹੋ। ਮੀਂਹ ਦੇ ਪਾਣੀ ਨੂੰ ਇਕੱਠਾ ਹੋਣ ਤੋਂ ਰੋਕਣ ਲਈ ਉਚਿਤ ਡਰੇਨੇਜ ਹੋਣਾ ਚਾਹੀਦਾ ਹੈ। ਇੱਕ ਹੋਰ ਗੱਲ, ਬਾਲਕੋਨੀ ਦੀ ਢਲਾਨ ਸਹੀ ਹੋਣੀ ਚਾਹੀਦੀ ਹੈ। ਤਾਂ ਇਹ ਸਨ ਕੁਝ ਜ਼ਰੂਰੀ ਗੱਲਾਂ ਬਾਲਕੋਨੀ ਡਿਜ਼ਾਈਨ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।